ਮਾਰੂ ਸੋਲਹੇ ਮਹੱਲਾ ਪੰਜਵਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਸੰਗੀ ਜੋਗੀ ਨਾਰ ਲਪਟਾਣੀ, ਸੰਗੀ ਜੋਗੀ ਨਾਰ ਲਪਟਾਣੀ, ਪੁਰਜ ਰਹੀ ਰੰਗ ਰਸ ਮਾਣੀ।
ਇੱਥੋਂ ਲਿਖ ਲਿਆ ਕਰਾਂਗੇ ਸਿੱਧੀ ਪੁੱਛ ਚੱਲੋ।
ਕਿਰਤ ਸੰਜੋਗੀ ਭਏ ਇਕੱਤਰਾ, ਕਰਤੇ ਭੋਗ ਬਿਲਾਸਾ ਹੈ। ਜੋ ਪਿਰ ਕਰੈ ਸੋ ਧਨ ਤਤ ਮਾਨੈ, ਪਿਰ ਧਨ।
ਕਾ ਖਾਲਸਾ ਵਾਹਿਗੁਰੂ ਜੀ ਕੀ।
ਖਾਲਸਾ ਵਾਹਿਗੁਰੂ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਸਤਿਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਦਾ ਅੰਮ੍ਰਿਤ ਵੇਲੇ ਇੱਕ 16 ਪੌੜੀਆਂ ਵਾਲਾ ਸ਼ਬਦ ਕੱਲ੍ਹ ਅੱਜ ਸਵੇਰੇ ਹੋਇਆ ਹੈ। ਹੁਣ ਗੁਰੂ ਮਹਾਰਾਜ ਸਾਹਿਬ ਜੀ ਇਹ 15 ਪੌੜੀਆਂ ਵਾਲਾ ਸੋਲਹਾ ਉਚਾਰਨ ਕਰਦੇ ਹਨ। ਨਾਮ ਬਾਣੀ ਦਾ ਸੋਹਲੇ ਹੀ ਹੈ। ਜਿਵੇਂ 34 34 ਪੌੜੀਆਂ ਵਾਲੀਆਂ ਵੀ ਅਸ਼ਟਪਦੀਆਂ ਸੂਹੀ 'ਚ ਤੀਜੇ ਪਾਤਸ਼ਾਹ ਦੀਆਂ ਆਈਆਂ ਹਨ, ਉਹਨਾਂ ਨਾਂ ਅਸ਼ਟਪਦੀਆਂ ਹੀ ਸੀ। ਇਵੇਂ ਮਹਾਰਾਜ ਸਾਹਿਬ ਜੀ ਭਾਵੇਂ 9 ਪੌੜੀ ਦਾ ਇੱਕ ਸੋਲਹਾ ਉਚਾਰਨ ਕਰਨਗੇ, ਨਾਮ ਬਾਣੀ ਦਾ ਸੋਹਲੇ ਹੀ ਹੈ। ਇਸ ਅੰਮ੍ਰਿਤ ਰੂਪ ਬਾਣੀ ਵਿੱਚ ਪਰਮ ਪਵਿੱਤਰ ਉਪਦੇਸ਼ ਬਖਸ਼ਦੇ ਹਨ ਸਤਿਗੁਰੂ। ਇੱਕ ਅਦਵੈਤ ਰੂਪ ਪਰਮੇਸ਼ਰ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ ਹੈ। ਸਤਿਗੁਰ ਪ੍ਰਸਾਦ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਹਜ਼ੂਰ ਇਸ ਸੋਹਲੇ ਅੰਦਰ ਪ੍ਰਕਰਨ ਬਣਾਉਂਦੇ ਹੈ। ਜੀਵ ਆਤਮਾ ਦੇ ਤਾਈਂ ਤਾਂ ਜੋਗੀ ਕਹਿੰਦੇ ਹਨ ਅਤੇ ਇਸ ਦੇਹ ਦੇ ਤਾਈਂ ਸੁੰਦਰਾ ਰਾਣੀ ਜਿਵੇਂ ਸਾਰਿਆਂ ਜੋਗੀਆਂ ਨੂੰ ਮੋਹਿਤ ਕਰ ਲਿਆ ਸੀ, ਇਸ ਪ੍ਰਕਾਰ ਇਹ ਦੇਹ ਸਾਰੇ ਸੰਸਾਰ ਨੂੰ ਮੋਹਿਤ ਕਰਨ ਵਾਲੀ ਹੈ। ਇਹਦੇ 'ਚ ਸਾਰੇ ਜੀਵ ਫਸੇ ਰਹਿੰਦੇ ਹਨ ਅਤੇ ਪੂਰਨ ਜਿਵੇਂ ਜੋਗੀ ਸੀ ਉਹ ਸੁੰਦਰਾਂ ਦੇ ਕਬਜ਼ੇ ਨਹੀਂ ਸੀ ਆਇਆ, ਇਸੇ ਪ੍ਰਕਾਰ ਇਹ ਜੀਵ ਆਤਮਾ ਇੱਕ ਦੇਹ ਵਿੱਚ ਕੈਦੀ ਨਹੀਂ ਰਹਿ ਸਕਦਾ। ਜਦੋਂ ਹੁਕਮ ਹੁੰਦਾ ਇੱਥੋਂ ਚਲਿਆ ਜਾਂਦਾ, ਕੂਚ ਕਰ ਜਾਂਦਾ। ਇਉਂ ਜੋਗੀ ਤੇ ਇਸ ਰਾਣੀ ਸੁੰਦਰਾਂ ਦੇ ਸੰਵਾਦ ਦੁਆਰਾ ਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਪਰਮ ਪਵਿੱਤਰ ਉਪਦੇਸ਼ ਜੀਵ ਆਤਮਾ ਨੂੰ ਵੀ ਦੇਣਗੇ, ਇਸ ਦੇਹ ਦੇ ਤਾਈਂ ਵੀ ਬਖਸ਼ਣਗੇ। ਪਹਿਲਾਂ ਦੋਹਾਂ ਦਾ ਆਪੋ ਵਿੱਚ ਹੀ ਜਿਹੜਾ ਪਿਆਰ ਹੈ, ਸਾਗਤ ਪੁਰਖਾਂ ਨੇ ਜਿਨ ਦੇਹ ਦੇ ਨਾਲ ਪਿਆਰ ਪਾਇਆ ਹੈ ਉਹ ਵੀ ਅਵਸਥਾ ਦਰਸ਼ਨ ਕਰਨਗੇ। ਜਿਵੇਂ ਗੁਰਮੁਖਾਂ ਨੇ ਦੇਹ ਦੇ ਵਿੱਚ ਰਹਿ ਕੇ ਪਰਮੇਸ਼ਰ ਦੀ ਪ੍ਰਾਪਤੀ ਕੀਤੀ ਹੈ ਤੇ ਲਾਭ ਉਠਾਇਆ, ਉਹ ਵੀ ਪ੍ਰਕਰਨ ਕਹਿਣਗੇ। ਫਿਰ ਦੇਹ ਨੂੰ ਤੇ ਜੀਵ ਆਤਮਾ ਨੂੰ ਦੋਹਾਂ ਨੂੰ ਵੀ ਉਪਦੇਸ਼ ਗੁਰੂ ਸਾਹਿਬ ਜੀ ਸਾਖੀ ਬਣ ਕੇ ਬਖਸ਼ਣਗੇ। ਇਹੋ ਜਿਹਾ ਪ੍ਰਕਰਨ ਇਹ ਸੋਲਹੇ ਵਿੱਚ ਗੁਰੂ ਸਾਹਿਬ ਜੀ ਉਚਾਰਨ ਕਰਦੇ ਹਨ।
ਇਕ ਓੰਕਾਰ ਸਤਿਗੁਰ ਪ੍ਰਸਾਦਿ। ਸੰਗੀ ਜੋਗੀ ਨਾਰ ਲਪਟਾਣੀ।
ਹਜ਼ੂਰ ਫਰਮਾਉਂਦੇ ਹਨ, ਜਿਸ ਪ੍ਰਕਾਰ ਕੋਈ ਜੋਗੀ ਪੁਰਖ ਹੋਵੇ, ਉਹਨੂੰ ਸੰਗੀ ਸਮਝ ਕੇ ਇਸਤਰੀ ਉਹਦੇ ਵਿੱਚ ਮੋਹ 'ਚ ਲਪਟੀ ਹੋਈ ਹੋਵੇ, ਇਸੇ ਪ੍ਰਕਾਰ ਇਹ ਜੀਵ ਆਤਮਾ ਦਾ ਜੋਗੀ ਹੈ, ਦੇਹ ਦਾ ਸੰਜੋਗੀ ਹੋ ਕੇ ਵਾਹਿਗੁਰੂ ਦੀ ਆਗਿਆ ਨਾਲ ਆਉਂਦਾ ਹੈ। ਇਹ ਜਿਹੜੀ ਦੇਹ ਹੈ, ਇਹਨੂੰ ਸੰਗੀ ਸਮਝ ਕੇ ਕਿ ਹਰ ਵਕਤ ਮੇਰੇ ਵਿੱਚ ਹੀ ਰਹੇਗਾ ਇਹ, ਮੈਂ ਜਿਉਂਦੀ ਰਹਾਂਗੀ, ਕਦੇ ਮਰਾਂਗੀ ਨਹੀਂ, ਕਦੇ ਮੈਨੂੰ ਛੱਡ ਕੇ ਜੀਵ ਆਤਮਾ ਜਾਵੇਗਾ ਨਹੀਂ। ਇਉਂ ਸੰਗੀ ਸਮਝ ਕੇ ਜਿਹੜੀ ਦੇਹ ਹੈ, ਇਹ ਹੈ ਇਸਤਰੀ ਦੀ ਨਿਆਈ ਅਤੇ ਜੀਵ ਹੈ ਜੋਗੀ ਪੁਰਖ ਦੀ ਨਿਆਈ। ਇਹਨੂੰ ਸੰਗੀ ਸਮਝ ਕੇ ਇਹਦੇ 'ਚ ਜਿਹੜੀ ਨਾਰ ਦੇਹ ਵਿਸ਼ਿਸ਼ਟ ਬੁੱਧ ਹੈ, ਦੇਹ ਦੇ ਅਧਿਆਸ ਸਹਿਤ ਬੁੱਧੀ ਹੈ ਜਿਹੜੀ, ਮੈਂ ਦੇਹ ਹਾਂ, ਮੈਂ ਦੇਹ ਹਾਂ ਕਹਿਣ ਵਾਲੀ ਉਹ ਇਸਤਰੀ ਹੈ। ਇਹਦੇ 'ਚ ਹੀ ਹਰ ਵਕਤ ਲਪਟਾਣੀ ਫਸੀ ਰਹਿੰਦੀ ਹੈ ਕਿ ਮੈਂ ਸਦਾ ਜਿਉਂਦੀ ਜਾਗਦੀ ਰਹਾਂ।
ਉਰਝ ਰਹੀ ਰੰਗ ਰਸ ਮਾਣੀ।
ਸਾਧ ਸੰਗਤ ਜੀ, ਹਜ਼ੂਰ ਕਹਿੰਦੇ ਉਲਝ ਰਹੀ, ਇਹ ਹਰ ਵਕਤ ਸ਼ਬਦ ਸਪਰਸ਼ ਰੂਪ ਰਸ ਗੰਧ ਵਿਸ਼ਿਆਂ ਵਿੱਚ ਉਲਝ ਰਹਿੰਦੀ ਹੈ ਹਰ ਵਕਤ ਦੇ ਵਿਸ਼ਿਸ਼ਟ ਬੁੱਧੀ, ਅਤੇ ਨਾਨਾ ਤਰ੍ਹਾਂ ਦੇ ਰੰਗ ਵੇਖਣ ਵਿੱਚ ਲੱਗੀ ਰਹਿੰਦੀ ਹੈ। ਅਨੇਕ ਪ੍ਰਕਾਰ ਦੇ ਰਸ ਮਿੱਠੇ, ਕੌੜੇ, ਕਸੈਲੇ, ਇਹਨਾਂ ਦੇ ਰਸਾਂ ਦੇ ਵਿੱਚ ਹਰ ਵਕਤ ਮਾਣਨ ਵਾਸਤੇ ਜੁੜੀ ਰਹਿੰਦੀ ਹੈ। ਇਹਦੀ ਹਾਲਤ ਹੈ ਇਉਂ ਜੀਵਾਤਮਾ ਦੇ ਨਾਲ ਹਰ ਵਕਤ ਲਪਟੀ ਹੋਈ ਵਿਸ਼ਿਆਂ ਵਿਕਾਰਾਂ 'ਚ ਹੀ ਉਲਝੀ ਰਹਿੰਦੀ ਹੈ ਅਤੇ ਨਾਨਾ ਤਰ੍ਹਾਂ ਦੇ ਰੰਗਾਂ ਰੂਪਾਂ ਦੇ ਵਿੱਚ ਫਸੀ ਰਹਿੰਦੀ ਹੈ। ਅਨੇਕ ਪ੍ਰਕਾਰ ਦੇ 36 ਪ੍ਰਕਾਰ ਦੇ ਭੋਜਨਾਂ ਦੇ ਰਸਾਂ ਨੂੰ ਮਾਣਨਾ ਕਰਦੀ ਹੈ, ਚੇਤਨ ਸੱਤਾ ਦੇ ਪਰਮੇਸ਼ਰ ਦੀ ਜੋਤ ਅੰਦਰ ਹੋਣੇ ਕਰਕੇ।
ਕਿਰਤ ਸੰਜੋਗੀ ਭਏ ਇਕੱਤਰਾ।
ਇਹ ਜਿਹੜੇ ਪੂਰਬਲੇ ਜਨਮਾਂ 'ਚ ਕੀਤੇ ਹੋਏ ਸੀ ਸਾਧ ਸੰਗਤ ਜੀ ਕਰਮ, ਉਹਨਾਂ ਕਰਮਾਂ ਕਰਕੇ ਮਨੁੱਖਾ ਦੇਹ ਆਪਾਂ ਨੂੰ ਪ੍ਰਾਪਤ ਹੋਈ ਹੈ। ਭਾਈ ਗੁਰਦਾਸ ਸਾਹਿਬ ਜੀ ਨੇ ਲਿਖਿਆ ਹੈ, ਪਾਇਆ ਮਾਨਸ ਦੇਹ ਨੂੰ ਪੂਰਬ ਜੁਗੀ ਜੋ ਕਰੀ ਕਮਾਈ। ਪੂਰਬਲਿਆਂ ਯੁੱਗਾਂ ਜਿਹੜੀ ਕਮਾਈ ਕੀਤੀ ਸੀ, ਉਹਦੇ ਕਰਕੇ ਕਲਯੁਗ ਦੇ ਸਮੇਂ 'ਚ ਹੁਣ ਮਨੁੱਖਾ ਦੇਹ ਆਪਾਂ ਨੂੰ ਮਿਲੀ ਹੈ। ਪਿਛਲੇ ਲੱਖਾਂ ਵਰਿਆਂ 'ਚ ਜੋਗ ਕਮਾਉਂਦਿਆਂ ਕਮਾਉਂਦਿਆਂ ਨੂੰ ਅਤੇ ਫੇਰ ਅਤੇ ਸਤਯੁਗ ਤ੍ਰੇਤੇ ਵਿੱਚ ਜੱਗ 10,000 ਵਰਾ ਕਰਦਿਆਂ ਨੂੰ, ਦੁਆਪਰ 'ਚ ਪੂਜਾਚਾਰ ਤਪ ਕਰਦਿਆਂ ਨੂੰ, ਉਹ ਸਾਰਿਆਂ ਕਰਮਾਂ ਦਾ ਫਲ ਇਹ ਮਨੁੱਖਾ ਦੇਹ ਹੈ। ਕਲਯੁਗ ਦੇ ਜ਼ਮਾਨੇ ਜਿੱਥੇ ਸਤਿਗੁਰੂ ਸਾਹਿਬ ਜੀ ਨਿਰਪੱਖ ਉਪਦੇਸ਼ ਦੇਣ ਵਾਲੇ ਗੁਰੂ, ਸਾਰੀ ਦੁਨੀਆ ਦੇ ਸਾਂਝੇ, ਨਿਗੁਰਿਆਂ ਦੇ ਵੀ ਗੁਰੂ, ਨਿਤਾਣਿਆਂ ਦੇ ਵੀ ਤਾਣ, ਨਿਮਾਣਿਆਂ ਦੇ ਮਾਣ, ਨਿਗਤਿਆਂ ਦੀ ਗਤ ਕਰਨ ਵਾਲੇ, ਇਹ ਸਮਾਂ ਹੈ। ਤੇ Gurbani ਨਿਰਪੱਖ ਹੈ, ਸਾਰੀ ਦੁਨੀਆ ਨੂੰ ਉਪਦੇਸ਼ ਦੇਣ ਵਾਲੀ, ਪੱਖ ਤੋਂ ਰਹਿਤ, ਸਭਨਾਂ ਨੂੰ ਵਿਛੜਿਆਂ ਨੂੰ ਮੇਲਣ ਵਾਲੀ ਇਹ Gurbani ਹੈ।
ਅਤੇ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਦਾ ਅੰਮ੍ਰਿਤ ਹੈ ਸਾਰਿਆਂ ਨੂੰ ਅਮਰ ਕਰਨ ਵਾਲਾ। ਜਿਹੜੇ ਪਿੱਛੇ ਲੋਕ ਚੌਹਾਂ ਯੁੱਗਾਂ 'ਚ ਮੁਕਤ ਨਹੀਂ ਹੋਏ, ਉਹਨਾਂ ਨੂੰ ਮੁਕਤ ਕਰਨ ਵਾਸਤੇ ਅੰਮ੍ਰਿਤ ਦੀ ਦਾਤ ਦਿੱਤੀ ਹੈ। ਫਿਰ ਪਿਛਲੇ ਯੁੱਗਾਂ 'ਚ ਕੋਈ ਕੋਈ ਰਿਖੀ ਮੁਨੀ ਦੀ ਸੰਗਤ ਕਰਕੇ ਲੋਕਾਂ ਨੂੰ ਸ਼ੋਭ ਪ੍ਰਾਪਤ ਹੁੰਦੀ ਸੀ। ਸਤਿਗੁਰੂ ਸਾਹਿਬ ਜੀ ਨੇ ਸਤਸੰਗਤ ਕਾਇਮ ਕੀਤੀ ਹੈ। ਸਤਿਗੁਰ ਬਾਝੋਂ ਸੰਗਤ ਨਾ ਹੋਈ। ਇਹ ਸਾਰੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਸ ਮਨੁੱਖਾ ਜਨਮ ਨੂੰ ਪਾ ਕੇ, ਜਿਨ੍ਹਾਂ ਨੇ ਇਸ ਮਨੁੱਖਾ ਜਨਮ ਨੂੰ ਪਾ ਕੇ ਇਹ ਲਾਭ ਨਹੀਂ ਖੱਟਿਆ, ਇਹਦੀ ਬਾਬਤ ਕਿਹਾ, ਪੌੜੀ ਛੁਟਕੀ ਫਿਰ ਹਾਥ ਨਾ ਆਵੈ, ਪਹਿਲਾ ਜਨਮ ਗਵਾਇਆ, ਇੱਥੋਂ ਛੁਟਕਿਆਂ ਠੌਰ ਨਾ ਠਾਏ। ਇਹ ਮਨੁੱਖਾ ਜਨਮ ਤੋਂ ਜੇ ਛੁੱਟੜ ਹੋ ਗਏ, ਫਿਰ 84 ਲੱਖ ਜੂਨ ਚੋਂ ਭਰਮਣਾ ਪਵੇਗਾ, ਠਹਿਰਨ ਨੂੰ ਥਾਂ ਕਿਤੇ ਨਹੀਂ ਹੋਵੇਗਾ। ਹਜ਼ੂਰ ਫਰਮਾਉਂਦੇ ਹਨ,
ਕਿਰਤ ਸੰਜੋਗੀ ਭਏ ਇਕੱਤਰਾ।
ਜਿਹੜੇ ਪਿਛਲੇ ਯੁੱਗਾਂ ਦੇ ਪੁੰਨ ਕੀਤੇ ਹੋਏ ਸੀ, ਉਹ ਕਿਰਤ ਕਰਮਾਂ ਦੇ ਸੰਜੋਗੀ ਹੋ ਕੇ ਇਹ ਕਲਯੁਗ ਦੇ ਜ਼ਮਾਨੇ 'ਚ ਮਨੁੱਖਾ ਦੇਹ ਆਪਾਂ ਨੂੰ ਪ੍ਰਾਪਤ ਹੋਈ। ਭਈ ਪ੍ਰਾਪਤ ਮਾਨਖ ਦੇਹ ਹੁਰੀਆ, ਗੋਬਿੰਦ ਮਿਲਣ ਕੀਏ ਤੇਰੀ ਬਰੀਆ। ਇਹ ਪੂਰਬਲੇ ਪੁੰਨਾਂ ਦੇ ਸੰਯੋਗ ਕਰਕੇ ਇਹ ਮਨੁੱਖਾ ਦੇ ਜੀਵ ਆਤਮਾ ਤੇ ਇਹ ਮਨੁੱਖਾ ਦੇਹ ਦੋਵੇਂ ਇਕੱਠੇ ਹੋਏ ਹਨ।
ਕਰਤੇ ਭੋਗ ਬਿਲਾਸਾ ਹੇ।
ਇਸ ਦੇਹ ਦੇ ਵਿੱਚ ਪ੍ਰਾਪਤ ਹੋ ਕੇ ਜੀਵ ਨਾਨਾ ਤਰ੍ਹਾਂ ਦੇ ਪਦਾਰਥਾਂ ਦੇ ਭੋਗਾਂ ਨੂੰ ਭੋਗਦੇ ਹੈ ਤੇ ਬਲਾਸ ਆਨੰਦ ਮਾਣਦੇ ਹਨ, ਭੋਗਾਂ ਦੇ ਅਨੰਤਾਂ ਹੀ ਮਾਣਦੇ ਹਨ। ਉਹ ਮਹਾਰਾਜ ਸਾਹਿਬ ਦੀ ਜੋਤ ਦੇ ਆਸਰੇ ਇਕੱਠੇ ਹੋਏ ਪੂਰਬਲੇ ਪੁੰਨਾਂ ਦੇ ਸੰਜੋਗੀ ਹੋ ਕੇ ਕੋਈ ਅਨੇਕ ਪ੍ਰਕਾਰ ਦੇ ਰਸਾਂ ਕਸਾਂ ਨੂੰ ਖਾਂਦੇ ਹੈ, ਕੋਈ ਭੋਗਾਂ ਨੂੰ ਭੋਗਦੇ ਹਨ।
ਜੋ ਪਿਰ ਕਰੈ ਸੋ ਧਨ ਤਤ ਮਾਨੈ।
ਜੋ ਜੀਵ ਆਤਮਾ ਕਰਦਾ ਹੈ, ਜਿਹੜੀ ਧਨ ਇਸਤਰੀ ਦੇਹ ਵਿਸ਼ਿਸ਼ਟ ਬੁੱਧ ਹੈ, ਇਹ ਝੱਟ ਹੀ ਮੰਨ ਲੈਂਦੀ ਹੈ।
ਪਿਰ ਧਨਹਿ ਸੀਗਾਰ ਰਖੈ ਸੰਗਾਨੈ।
ਅਤੇ ਜਿਹੜਾ ਪਤੀ ਜੀਵ ਆਤਮਾ ਹੈ, ਉਹ ਇਹ ਧਨ ਦੇਹ ਦੇ ਤਾਈਂ ਸ਼ਿੰਗਾਰ ਕੇ ਨਾਲ ਰੱਖਦਾ, ਸਭ ਤਰ੍ਹਾਂ ਕਰਕੇ ਧੋ ਕੇ ਮਾਂਜ ਕੇ ਬਸਤਰ ਪਵਾ ਕੇ ਬੜੇ ਸਜੀਲੇ ਬਣਾ ਬਣਾ ਕੇ ਨਾਲ ਰੱਖਦਾ ਹੈ।
ਮਿਲ ਇਕੱਤਰ ਵਸਹਿ ਦਿਨ ਰਾਤੀ।
ਇਹ ਜੀਵ ਆਤਮਾ ਤੇ ਮਨੁੱਖਾ ਦੇਹ ਇਹ ਦੋਵੇਂ ਮਿਲ ਕਰਕੇ ਇਕੱਠੇ ਹੋ ਕੇ ਰਾਤ ਦਿਨ ਸੰਸਾਰ 'ਤੇ ਵਸਦੇ ਹਨ।
ਪ੍ਰਿਉ ਦੇ
ਪੂਰਬਲੇ ਪੁੰਨਾਂ ਦੀ ਇਕੱਤਰਤਾ ਕਰਕੇ ਮਿਲ ਕੇ ਵਸਦੇ ਹਨ।
ਧਨਹਿ ਦਿਲਾਸਾ ਹੇ।
ਇਹ ਫਿਰ ਜੋ ਜੀਵ ਆਤਮਾ ਹੈ, ਇਹ ਧਨ ਦੇਹ ਨੂੰ ਧੀਰਜ ਦਿੰਦਾ, ਦੇਹ ਵਿਸ਼ਿਸ਼ਟ ਬੁੱਧ ਨੂੰ ਕਿ ਮੈਂ ਤੇਰਾ ਸੰਗੀ ਹਾਂ।
ਧਨ ਮੰਗੈ ਪ੍ਰਿਉ ਬਹੁ ਬਿਧ ਧਾਵੈ।
ਇਹ ਜਿਹੜੀ ਇਸਤਰੀ ਹੈ ਦੇਹ, ਇਹ ਮੰਗਦੀ ਹੈ ਮੈਨੂੰ ਖਾਣ ਨੂੰ ਪਦਾਰਥ ਦੇ, ਮੈਨੂੰ ਪਹਿਰਨ ਨੂੰ ਦੇ। ਇਹ ਜੀਵ ਆਤਮਾ ਆਪਣੇ ਫੇਰ ਪੂਰਬਲੇ ਕੀਤੇ ਪੁੰਨਾਂ ਅਨੁਸਾਰ ਰਬਦ ਦੇ ਅੰਦਰ ਬਹੁਤ ਸਾਰੀ ਇਹਦੀ ਧੌਣੀ ਹੁੰਦੀ ਹੈ, ਪ੍ਰਾਲਬਧ ਅਨੁਸਾਰ ਦੌੜਦਾ
ਜੋ ਪਾਵੈ ਸੋ ਆਣ ਦਿਖਾਵੈ।
ਜੋ ਕੋਈ ਇਹਨੂੰ ਪ੍ਰਾਪਤ ਹੁੰਦਾ ਉਹ ਦੇਹ ਨੂੰ ਲਿਆ ਕੇ ਦਿਖਾਉਂਦਾ, ਲੈ ਵੀ ਤੇਰੇ ਖਾਣ ਵਾਸਤੇ ਮੈਂ ਚੀਜ਼ ਲਿਆਂਦੀ ਹੈ, ਇਹ ਪਹਿਰਨ ਵਾਸਤੇ ਤੇਰੇ ਵਾਸਤੇ ਲਿਆਂਦਾ ਹੈ।
ਏਕ ਵਸਤ ਕੋ ਪਹੁੰਚ ਨਾ ਸਾਕੈ।
ਇੱਕ ਵਸਤੂ ਨੂੰ ਨਾ ਤਾਂ ਜੀਵ ਆਤਮਾ ਹੀ ਪਹੁੰਚ ਸਕਦਾ ਹੈ ਤੇ ਨਾ ਇਹ ਦੇਹ ਵਸਿਸ਼ਟ ਬੁੱਧੀ ਪਹੁੰਚ ਸਕਦੀ ਹੈ।
ਧਨ ਰਹਤੀ ਭੂਖ ਪਿਆਸਾ ਹੈ।
ਉਹ ਕਿਹੜੀ ਵਸਤੂ ਹੈ? ਆਤਮ ਆਨੰਦ, ਜਿਸ ਸੁਖ ਨੂੰ ਪਾ ਕੇ ਫਿਰ ਮੁੜ ਕੇ ਕਦੇ ਦੁੱਖ ਨਾ ਹੋਵੇ, ਜਿਸ ਆਨੰਦ ਨੂੰ ਪਾ ਕੇ ਜੰਮਣ ਮਰਨ ਚ ਨਾ ਆਈਏ, ਇਸ ਵਸਤੂ ਨੂੰ ਆਤਮ ਆਨੰਦ ਨੂੰ ਇਹ ਪਹੁੰਚ ਨਹੀਂ ਸਕਦੀ ਜਿਹੜੀ ਦੇਹ ਵਸਿਸ਼ਟ ਬੁੱਧ ਹੈ, ਦੇਹ ਧਿਆਸਣ ਹੈ ਜਿਹੜੀ।
ਧਨ ਰਹਤੀ ਭੂਖ ਪਿਆਸਾ ਹੈ।
ਇਹ ਧਨ ਜਿਹੜੀ ਦੇਹ ਵਸਿਸ਼ਟ ਬੁੱਧ ਇਸਤਰੀ ਹੈ, ਇਹ ਪਦਾਰਥਾਂ ਦੀ ਭੁੱਖ ਕਰਕੇ ਭੁੱਖੀ ਰਹਿੰਦੀ ਹੈ, ਰਸਾਂ ਕਸਾਂ ਤ੍ਰਿਸ਼ਨਾ ਕਰਕੇ ਇਹਨੂੰ ਪਿਆਸਾ ਹੀ ਲੱਗੀ ਰਹਿੰਦੀ ਹੈ, ਕਦੇ ਤ੍ਰਿਪਤੀ ਨਹੀਂ ਹੁੰਦੀ ਇਸ ਨੂੰ।
ਧਨ ਕਰੈ ਬਿਨੁ ਦੂ ਕਰ ਜੋਰੈ।
ਇਹ ਜਿਹੜੀ ਦੇਹ ਵਸਿਸ਼ਟ ਬੁੱਧੀ ਹੈ ਧਨ, ਇਹ ਇਸਤਰੀ ਦੋਵੇਂ ਹੱਥ ਜੋੜ ਕੇ ਜੀਵ ਆਤਮਾ ਅੱਗੇ ਪਤੀ ਅੱਗੇ ਬੇਨਤੀ ਕਰਦੀ ਹੈ,
ਪ੍ਰੈ ਪਰਦੇਸ ਨਾ ਜਾਹੋ ਬਸਹੁ ਘਰ ਮੋਰੈ।
ਹੇ ਮੇਰੇ ਪਿਆਰਾ ਪ੍ਰਾਣਾਂ ਦੇ ਪਤੀ ਪਤੀ ਪਿਆਰਿਆ, ਤੂੰ ਹਰ ਵਕਤ ਕਿਤੇ ਪ੍ਰਦੇਸ਼ 'ਚ ਨਾ ਜਾਇਆ ਕਰ, ਹੋਰਨਾਂ ਪਾਸਿਆਂ 'ਚ ਦੌੜਿਆ ਨਾ ਕਰ, ਮੇਰੇ ਘਰ ਸਰੀਰ ਵਿੱਚ ਹੀ ਹਰ ਵਕਤ ਸਥਿਤ ਰਹੋ, ਤੂੰ ਕਦੇ ਬਾਹਰ ਆਉਣ ਜਾਣ ਦਾ ਨਾਮ ਨਾ ਲੈ।
ਐਸਾ ਬਣਜ ਕਰਹੁ ਗ੍ਰਹਿ ਭੀਤਰ।
ਇਹ ਗੁਰਮੁਖਾਂ ਦੀ ਦੇਹ ਜਿਹੜੀ ਵਿਸ਼ਿਸ਼ਟ ਬੁੱਧ ਹੈ ਉਹ ਸਿੱਖਿਆ ਦਿੰਦੀ ਹੈ ਕਿ ਹੇ ਪਤੀ, ਇਹੋ ਜਿਹਾ ਵਪਾਰ ਕਰ, ਸਾਧ ਸੰਗਤ ਰੂਪੀ ਘਰ ਦੇ ਵਿੱਚ ਸਥਿਤ ਹੋ ਕੇ, ਆਪਣੇ ਅੰਤःਕਰਨ ਰੂਪੀ ਘਰ 'ਚ ਸਥਿਤ ਹੋ ਕੇ,
ਜਿਤ ਉਤਰੈ ਭੂਖ ਪਿਆਸਾ ਹੈ।
ਜਿਸ ਕਰਕੇ ਦੁਨੀਆ ਦੇ ਪਦਾਰਥਾਂ ਦੀ ਭੁੱਖ ਉਤਰ ਜਾਵੇ, ਜਿਸ ਵਪਾਰ ਕਰਨੇ ਕਰਕੇ ਰਸਾਂ ਕਸਾਂ ਤ੍ਰਿਸ਼ਨਾ ਦੀ ਪਿਤੇ ਉਤਰ ਜਾਵੇ, ਇਹੋ ਜਿਹਾ ਆਤਮਾ ਨਾਲ ਤੂੰ ਪ੍ਰਾਪਤ ਕਰ, ਤੈਨੂੰ ਭਾਗਾਂ ਨਾਲ ਮਨੁੱਖਾ ਦੇਹ ਪ੍ਰਾਪਤ ਹੋਈ ਹੈ।
ਸਗਲੇ ਕਰਮ ਧਰਮ ਜੁਗ ਸਾਧਾ।
ਇਹ ਸਾਰੇ ਯੁੱਗਾਂ ਦੇ ਜਿਹੜੇ ਕਰਮ ਹੈ, ਸਤਯੁਗ 'ਚ ਲੱਖ ਵਰਾ ਜੋਗ ਕਮਾਉਂਦੇ ਸੀ, ਤ੍ਰੇਤੇ 'ਚ 10 ਵਰਾ ਜੱਗ ਕਰਦੇ ਸੀ, ਦੁਆਪਰ 'ਚ 1000 ਵਰਾ ਪੂਜਾ ਤੇ ਤਪ ਕਰਦੇ ਸੀ। ਇਸ ਪ੍ਰਕਾਰ ਸਾਰਿਆਂ ਯੁੱਗਾਂ ਦੇ ਕਰਮਾਂ ਨੂੰ ਤੇ ਧਰਮ ਜਿਹੜੇ ਯੱਗ ਆਦਿਕ ਸੀ, ਨਿਤ ਨਿਮਿਤ ਕਰਮ ਆਦਿਕ ਸੀ, ਸਾਰਿਆਂ ਨੂੰ ਸਾਧ ਕੇ ਵੇਖਿਆ ਹੈ ਖੋਜ ਕੇ।
ਬਿਨ ਹਰ ਰਸ ਸੁਖ ਤਿਲ ਨਹੀਂ ਲਾਧਾ।
ਹਜ਼ੂਰ ਕਹਿੰਦੇ ਨੇ, ਹੇ ਭਾਈ, ਬਿਨਾਂ ਹਰੀ ਦੇ ਪ੍ਰੇਮ ਤੋਂ ਤਿਲ ਜਿੰਨਾ ਵੀ ਸੁੱਖ ਇਹਨਾਂ ਪਦਾਰਥਾਂ 'ਚੋਂ ਨਹੀਂ ਕਿਸੇ ਨੂੰ ਲੱਭਾ। ਹੰਕਾਰ ਦੇ ਹੀ ਗਰਸੇ ਰਹੇ ਹੈ, ਮਾਣ ਦੇ ਭਰੇ ਹੋਏ ਹੈ ਤੇ ਵਿਕਾਰਾਂ ਵਿੱਚ ਹੀ ਪਰਚਦੇ ਰਹੇ ਹਨ, ਕਿਸੇ ਨੂੰ ਸੁੱਖ ਨਹੀਂ ਲੱਭਿਆ ਤਿਲ ਜਿੰਨਾ ਚਿਰ ਮਾਤਰ ਵੀ। ਏਡਾ ਅਨੰਤ ਤੋਂ ਸਾਰੇ ਖਾਲੀ ਰਹਿ ਗਏ ਹਨ।
ਭਈ ਕਿਰਪਾ ਨਾਨਕ ਸਤ ਸੰਗੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਨ੍ਹਾਂ ਨੂੰ ਸਤਸੰਗਤ ਦੀ ਪ੍ਰਾਪਤੀ ਹੋਈ ਹੈ, ਸਤ ਸਰੂਪ ਦੀ ਭਲੀ ਪ੍ਰਕਾਰ ਜਿਨ੍ਹਾਂ ਨੂੰ ਪ੍ਰਾਪਤੀ ਹੋਈ ਹੈ, ਉਹ ਸਤਸੰਗਤ ਦੇ ਵਿੱਚੋਂ ਸਤਸੰਗਤ ਕੈਸੀ ਜਾਣੀਐ, ਜਿੱਥੇ ਏਕੋ ਨਾਮ ਵਖਾਣੀਐ, ਏਕੋ ਨਾਮ ਹੁਕਮ ਹੈ, ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਇਉਂ ਸਤਸੰਗਤ ਦੀ ਕਿਰਪਾ ਕਰਕੇ ਜਿਨ੍ਹਾਂ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਮਹਾਰਾਜ ਦੇ ਬਚਨਾਂ ਕਰ ਕਿਰਪਾ ਪ੍ਰਭੂ ਸਾਧ ਸੰਗ ਮੇਲੀ। ਜਦੋਂ ਵਾਹਿਗੁਰੂ ਕਿਰਪਾ ਕਰਦਾ ਉਦੋਂ ਸਤਸੰਗਤ ਨਾਲ ਮੇਲਦਾ ਹੈ, ਤੇ ਸਤਸੰਗਤ ਦੇ ਨਾਲ ਮਿਲਣੇ ਕਰਕੇ ਵਾਹਿਗੁਰੂ ਕਿਰਪਾਲੂ ਹੁੰਦਾ ਹੈ।
ਧਨ ਪਿਰ ਤਉ ਧਨ ਪਿਰ ਆਨੰਦ ਉਲਾਸਾ ਹੈ।
ਉਸ ਵੇਲੇ ਉਹ ਧਨ ਵਿਸ਼ਿਸ਼ਟ ਜਿਹੜੀ ਦੇਹ ਵਿਸ਼ਿਸ਼ਟ ਬੁੱਧ ਆ, ਦੇਹ ਦੇ ਸਹਿਤ ਆਪਣੇ ਆਪ ਨੂੰ ਮੰਨਣ ਵਾਲੀ, ਤੇ ਫਿਰ ਜਿਹੜਾ ਹੈ ਜੀਵ ਆਤਮਾ, ਦੋਹਾਂ ਨੂੰ ਮਨੁੱਖਾਂ ਦੇ ਧੰਨ ਭਈ ਤਿਨ ਕੀ ਜਨੀ, ਉਹਨਾਂ ਦੀ ਮਾਂ ਵੀ ਧੰਨ ਹੈ, ਤਿਨ ਧੰਨ ਜਣੇ ਦੀ ਮਾਂ ਆਏ ਸਫਲ ਸੇ। ਉਹ ਮਨੁੱਖਾ ਧੰਨ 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 ਜਨ ਆਇਆ, ਜਿਸ ਪ੍ਰਸਾਦ ਸਭ ਜਗਤ ਤਰਾਇਆ। ਇਉਂ ਸਤਸੰਗਤ ਦੇ ਨਾਲ ਮਿਲ ਕੇ ਜਦੋਂ ਵਾਹਿਗੁਰੂ ਦੀ ਕਿਰਪਾ ਹੋਈ,
ਤਉ ਧਨ ਪਿਰ ਆਨੰਦ ਉਲਾਸਾ ਹੈ।
ਉਸ ਵੇਲੇ ਧੰਨ ਜਿਹੜੀ ਦੇਹ ਸੀ, ਇਹ ਮਨੁੱਖਾ ਜਨਮ ਪਾ ਕੇ ਆਨੰਦ ਸਰੂਪ ਦਾ ਉਤਸ਼ਾਹ ਇਹਦੇ ਅੰਦਰ ਪੈਦਾ ਹੋਇਆ, ਪ੍ਰੇਮ ਦੇ ਉਛਾਲੇ ਲੱਗੇ, ਤੇ ਫਿਰ ਉਹ ਫਿਰ ਜਿਹੜਾ ਪਤੀ ਸੀ ਜੀਵ ਆਤਮਾ, ਉਹਨਾਂ ਨੂੰ ਸਰੂਪ ਦੀ ਸਿੱਖਿਆਤਾ ਦਾ ਆਨੰਦ ਪਾ ਲਿਆ। ਜਦੋਂ ਪ੍ਰੇਮ ਦਾ ਉਛਾਲਾ ਸਾਧ ਸੰਗਤ ਜੀ ਆਇਆ ਇਹ ਦੇਹ ਦੇ ਅੰਦਰ, ਉਸ ਵੇਲੇ ਆਨੰਦ ਸਰੂਪ ਇਹ ਜੀਵ ਨੂੰ ਵੀ ਪ੍ਰਾਪਤ ਹੋ ਗਿਆ। ਇਉਂ ਦੇਹ ਵੀ ਸਫਲੀ ਹੋ ਗਈ, ਜੀਵ ਆਤਮਾ ਵੀ ਮੁਕਤ ਹੋ ਕੇ ਜੰਮਣ ਮਰਨ ਤੋਂ ਰਹਿਤ ਹੋ ਗਿਆ। ਇਹ ਆਨੰਦ ਸਰੂਪ ਦਾ ਉਲਾਸ ਪੈਦਾ ਹੋਇਆ ਉਹਨਾਂ ਦੇ ਹਿਰਦੇ 'ਚ।